ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਪਿਛਲੇ ਦਿਨੀ ਆਪਾਂ ਜ਼ਮੀਨ ਦੇ ਰੇਟਾਂ ਦੇ ਬਾਰੇ ਵੀਡੀਓ ਜਿਹੜੀ ਇੱਕ ਅਪਲੋਡ ਕੀਤੀ ਸੀ, ਉਹਦੇ ਵਿੱਚ ਇਹ ਗੱਲ ਕੀਤੀ ਸੀ ਵੀ ਜਿਹੜੇ ਜ਼ਮੀਨ ਦੇ ਰੇਟ ਲਗਾਤਾਰ ਵਧ ਰਹੇ ਨੇ। ਰੇਟ ਜਿਹੜਾ ਪੈਂਤੀ ਚਾਲੀ ਲੱਖ ਦਾ ਕਿੱਲਾ ਸੀ, ਪੰਜਾਹ ਲੱਖ ਦਾ, ਸੱਠ ਲੱਖ ਦਾ ਕਿੱਲਾ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਰੇਟ, ਆਉਣ ਵਾਲੇ ਸਮੇਂ ਦੇ ਵਿੱਚ ਰੇਟ ਇੱਕ ਕਰੋੜ ਤੋਂ ਵੀ ਉੱਪਰ ਜ਼ਮੀਨ ਦਾ ਰੇਟ ਜਿਹੜਾ ਜਾ ਸਕਦਾ। ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਕਮੈਂਟ ਸੀਗੇ, ਉਹ ਇਸ ਗੱਲ ਦੇ ਹੱਕ ਵਿੱਚ ਸੀਗੇ ਵੀ ਹਾਂ, ਜਿਹੜੇ ਰੇਟ ਨੇ ਕਰੋੜ ਦਾ ਕਿੱਲਾ ਜਾਂ ਉਸ ਤੋਂ ਵੀ ਉੱਪਰ ਜਾ ਸਕਦੇ ਨੇ। ਪਰ ਬਹੁਤ ਸਾਰੇ ਕਿਸਾਨਾਂ ਦੀ ਵੱਖਰੀ ਰਾਏ ਵੀ ਸੀਗੀ। ਉਹ ਕਹਿੰਦੇ ਸੀ ਵੀ ਜਿਹੜੇ ਜ਼ਮੀਨ ਦੇ ਰੇਟ ਵਧਣੇ ਨਹੀਂ ਹੈਗੇ, ਡੀਲਰਾਂ ਦੇ ਵੱਲੋਂ ਬਣਾਇਆ ਹੋਇਆ ਬਰੋਲਾ, ਤੇ ਰੇਟ ਘਟ ਜਾਣਗੇ। ਦੋ ਹਜ਼ਾਰ ਤੀਹ ਤੱਕ ਤਾਂ ਰੇਟ ਜਿਹੜੇ ਹੋਰ ਵੀ ਕਾਫੀ ਘਟ ਜਾਣਗੇ, ਕਿਉਂਕਿ ਜ਼ਮੀਨ ਹੇਠ ਜਿਹੜਾ ਪਾਣੀ ਬਹੁਤ ਜ਼ਿਆਦਾ ਥੱਲੇ ਚਲਿਆ ਜਾਣਾ, ਖੇਤੀ ਦੀ ਇਨਕਮ ਹੈ ਨਹੀਂ, ਖਤਮ ਹੋ ਜੂਗੀ ਖੇਤੀ ਦੀ ਇਨਕਮ, ਤੇ ਰੇਟ ਜ਼ਮੀਨ ਦੇ ਜਿਹੜੇ ਦਸ ਲੱਖ ਰੁਪਏ ਦਾ ਕਿੱਲਾ ਤੱਕ ਵੀ ਹੇਠਾਂ ਆ ਸਕਦੇ ਨੇ। ਕਿਸੇ ਨੇ ਜ਼ਮੀਨ ਤੁਹਾਡੀ ਖਰੀਦਣੀ ਨਹੀਂ। ਤੇ ਬਹੁਤ ਸਾਰੇ ਕਿਸਾਨ ਇਹ ਵੀ ਕਹਿੰਦੇ ਸੀ ਵੀ ਜ਼ਮੀਨ ਦੇ ਪੈਸੇ ਵੱਟ ਕੇ ਆਪਦੀ ਬੈਂਕ ਦੇ ਵਿੱਚ ਪੈਸੇ ਰੱਖ ਲਓ, ਉਹਦੇ ਵਿੱਚ ਜਿਹੜੇ ਜ਼ਿਆਦਾ ਪੈਸੇ ਵੱਧ ਜਾਣੇ ਨੇ, ਜ਼ਮੀਨ ਨੂੰ ਕਿਸੇ ਨੇ ਪੁੱਛਣਾ ਨਹੀਂ। ਤੇ ਕਮੈਂਟਾਂ ਦੇ ਆਧਾਰ ਤੇ ਹੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਵੀ ਜ਼ਮੀਨ ਦੇ ਰੇਟ ਜਿਹੜੇ ਵੱਧ ਰਹੇ ਨੇ, ਕਿ ਖੇਤੀ ਦੀਆਂ ਕੀਮਤਾਂ ਕਰਕੇ ਰੇਟ ਵੱਧ ਰਹੇ ਨੇ? ਆਉਣ ਵਾਲੇ ਸਮੇਂ ਦੇ ਵਿੱਚ ਜੇ ਰੇਟ ਵੱਧ ਰਹੇ ਨੇ ਤਾਂ ਉਹਦਾ ਕਾਰਨ ਕੀ ਆ? ਤੁਹਾਡੀ ਜਿਹੜੀ ਖੇਤੀ ਵਾਲੀ ਜ਼ਮੀਨ ਆ, ਉਹਦੇ ਤੇ ਕਿਹਦੀ ਅੱਖ ਆ? ਜੇ ਰੇਟ ਵਧਣਗੇ ਕੌਣ ਪਛਤਾਊਗਾ? ਜਿਹੜਾ ਖਰੀਦ ਰਿਹਾ ਜ਼ਮੀਨ ਉਹ ਪਛਤਾਊਗਾ ਜਾਂ ਜਿਹਨੇ ਜ਼ਮੀਨ ਵੇਚ ਦਿੱਤੀ ਉਹ ਪਛਤਾਊਗਾ? ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਜੋ ਕੋਈ ਨਵੇਂ ਕਿਸਾਨ ਵੀਰ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਦੋਸਤੋ, ਜਿਹੜੇ ਪਹਿਲੀ ਗੱਲ ਤਾਂ ਇਹ ਆ ਬਈ ਜਿਹੜੇ ਕਿਸਾਨ ਇਹ ਕਹਿੰਦੇ ਸੀ ਵੀ ਰੇਟ ਜਿਹੜੇ ਘਟ ਜਾਣਗੇ, ਦਸ ਲੱਖ ਰੁਪਏ ਦਾ ਕਿੱਲਾ ਜ਼ਮੀਨ ਦਾ ਰੇਟ ਰਹਿ ਜਾਊਗਾ, ਵੀ ਖੇਤੀ ਦੇ ਵਿੱਚੋਂ ਇਨਕਮ ਹੈ ਨਹੀਂ। ਦੇਖੋ, ਇਹ ਗੱਲ ਤਾਂ ਸਾਫ਼ ਹੈ, ਚਿੱਟੇ ਦਿਨ ਵਾਂਗ ਸਾਫ਼ ਹੈ ਵੀ ਜਿਹੜੇ ਜ਼ਮੀਨ ਦੇ ਰੇਟ ਵੱਧ ਰਹੇ ਨੇ ਖੇਤੀ ਕਰਕੇ ਨਹੀਂ ਵੱਧ ਰਹੇ। ਖੇਤੀ ਦੀ ਇਨਕਮ ਕਰਕੇ ਰੇਟ ਨਹੀਂ ਕੋਈ ਵੱਧ ਰਹੇ, ਨਾ ਹੀ ਖੇਤੀ ਕਰਨ ਵਾਲੇ ਜਿਹੜੇ ਲੋਕ ਨੇ ਉਹ ਕੋਈ ਜ਼ਮੀਨ ਖਰੀਦ ਸਕਦੇ ਨੇ ਵੱਡੀ ਪੱਧਰ ਦੇ ਉੱਤੇ। ਕਿੱਲਾ ਦੋ ਕਿੱਲੇ ਕੋਈ ਜ਼ਮੀਨ ਖਰੀਦ ਲੂਗਾ ਜੇ ਕੋਈ ਕੋਈ ਨੌਕਰੀ ਕਰਦਾ, ਜਾਂ ਜਿਸ ਦੀ ਜ਼ਮੀਨ ਕਿਤੇ ਨਾਲ ਕਿਸੇ ਪਿੰਡ ਦੇ ਨਾਲ ਲੱਗ ਗਈ, ਸ਼ਹਿਰ ਦੇ ਵਿੱਚ ਆ ਗਈ, ਜਾਂ ਉਹਨੂੰ ਕਿਸੇ ਪਾਸੇ ਹੋਰ ਕੋਈ ਪੈਸਾ ਆ ਗਿਆ, ਉਹ ਉਸ ਤਰ੍ਹਾਂ ਜ਼ਮੀਨ ਖਰੀਦ ਲੈਂਦਾ। ਪਰ ਜੇਕਰ ਉਹ ਕੋਈ ਕਹੇ ਵੀ ਖੇਤੀ ਦੀ ਇਨਕਮ ਦੇ ਨਾਲ ਜ਼ਮੀਨ ਖਰੀਦਦੇ ਨੇ, ਇਸ ਤਰ੍ਹਾਂ ਨਹੀਂ ਹੈਗਾ। ਖੇਤੀ ਦੀ ਇਨਕਮ ਦੇ ਨਾਲ ਜ਼ਮੀਨ ਨਹੀਂ ਖਰੀਦੀ ਜਾ ਰਹੀ, ਨਾ ਹੀ ਸਿਰਫ ਉਹ ਜ਼ਮੀਨ ਖੇਤੀ ਵਾਸਤੇ ਹੀ ਖਰੀਦੀ ਜਾ ਰਹੀ ਹੈ। ਜਿਹੜੇ ਲੋਕ ਖੇ ਅੱਜ ਕੱਲ੍ਹ ਜ਼ਮੀਨ ਵੱਡੀ ਪੱਧਰ ਤੇ ਖਰੀਦਦੇ ਨੇ, ਖੇਤੀ ਕਰਨ ਦੇ ਵਾਸਤੇ ਜ਼ਮੀਨ ਨਹੀਂ ਖਰੀਦਦੇ। ਜਿਹੜੀ ਜ਼ਮੀਨ ਨਾ ਇੱਕ ਅਸਲ ਖਰੀਦ ਵੇਚ ਦੀ ਵਸਤੂ ਬਣ ਗਈ। ਜਿਨ੍ਹਾਂ ਲੋਕਾਂ ਦੇ ਕੋਲੇ ਵਾਫਰ ਪੈਸਾ ਪਿਆ, ਉਹ ਇਹਨੂੰ ਖਰੀਦ ਵੇਚ ਵਾਸਤੇ ਇੱਕ ਧੰਦਾ ਬਣ ਗਿਆ। ਉਹ ਇਹਨੂੰ ਅੱਜ ਜ਼ਮੀਨ ਖਰੀਦ ਲੈਣੇ। ਕਈ ਤਾਂ ਇਸ ਤਰ੍ਹਾਂ ਦਾ ਵੀ ਕੰਮ ਕਰਦੇ ਨੇ ਵੀ ਬਿਆਨਾ ਕਰ ਲਿਆ ਕੁਝ ਸਮੇਂ ਦੇ ਵਾਸਤੇ, ਉਹਦੇ 'ਚ ਸਮਾਂ ਲੈ ਲੈਂਦੇ ਨੇ ਰਜਿਸਟਰੀ ਦੇ ਵਾਸਤੇ, ਪੰਜ ਛੇ ਮਹੀਨਿਆਂ 'ਚ ਰੇਟ ਵੱਧ ਗਏ ਤਾਂ ਉਹ ਅੱਗੇ ਵੇਚ ਦਿੰਦੇ ਨੇ। ਇਸ ਤਰ੍ਹਾਂ ਦੇ ਕੁਝ ਰਲ ਕੇ ਡੀਲਰ ਇਹ ਕੰਮ ਕਰੀ ਜਾਂਦੇ ਨੇ। ਜਿਨ੍ਹਾਂ ਲੋਕਾਂ ਦੇ ਕੋਲੇ ਪੈਸਾ, ਉਹ ਰਲ ਮਿਲ ਕੇ ਉਹਨਾਂ ਨੇ ਇੱਕ ਇਸ ਤਰ੍ਹਾਂ ਦੀ ਮਤਲਬ ਆਪਣੇ ਗਰੁੱਪ ਬਣਾਏ ਹੋਏ ਨੇ ਤੇ ਉਹ ਇਸ ਤਰ੍ਹਾਂ ਇਹਨੂੰ ਬਾਜ਼ਾਰ ਵਾਂਗ ਇਹਨੂੰ ਚਲਾ ਰਹੇ ਨੇ। ਉਹਦੀ ਵਜ੍ਹਾ ਦੇ ਨਾਲ ਰੇਟਾਂ ਦੇ ਵਿੱਚ ਵਾਧਾ ਹੋ ਰਿਹਾ। ਦੂਸਰੀ ਗੱਲ, ਜਿਹੜਾ ਮੇਨ ਕਾਰਨ ਹੋਰ ਵੀ ਬਣਦਾ, ਉਹ ਹੈ ਵੀ ਖੇਤੀ ਯੋਗ ਜ਼ਮੀਨ ਪੰਜਾਬ ਦੇ ਵਿੱਚ ਦਿਨੋਂ ਦਿਨ ਘਟ ਰਹੀ ਆ। ਇਹ ਤੁਸੀਂ ਦੇਖੋ ਦੇਖੋ ਕਿੰਨੀ ਜ਼ਮੀਨ ਜਿਹੜੀ ਹਰ ਸਾਲ ਸ਼ਹਿਰਾਂ ਦੇ ਵਿੱਚ, ਵੱਡੇ ਸ਼ਹਿਰ ਨੇ ਜਿਹੜੇ, ਕਿਵੇਂ ਜ਼ਮੀਨ ਆਲੇ ਦੁਆਲੇ ਕਈ ਕਈ ਪਿੰਡ ਜਿਹੜੇ ਉਹ ਖਾ ਰਹੇ ਨੇ। ਇਸੇ ਤਰ੍ਹਾਂ ਛੋਟੇ ਸ਼ਹਿਰ ਨੇ, ਉਹਨਾਂ ਦੇ ਵਿੱਚ ਵੀ ਤੁਸੀਂ ਈਵਨ ਤੱਕ ਕਿ ਜਿਹੜੇ ਵੱਡੇ ਵੱਡੇ ਪਿੰਡ ਨੇ ਜਾਂ ਭਾਵੇਂ ਛੋਟੇ ਪਿੰਡ ਨੇ ਵੀ, ਉਹ ਵੀ ਆਪਣੇ ਆਲੇ ਦੁਆਲੇ ਨੂੰ ਵਧ ਰਹੇ ਨੇ। ਜਿਹੜੀ ਕੋਈ ਜ਼ਮੀਨ ਪਿੰਡ ਦੇ ਨਾਲ ਵੀ ਲੱਗਦੀ ਹੈ ਨਾ, ਉਹ ਜ਼ਮੀਨ ਵੀ ਲੋਕ ਖਰੀਦ ਲੈਂਦੇ ਨੇ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਹੋਰ ਬਣਾਉਣਾ। ਖੇਤੀਯੋਗ ਜ਼ਮੀਨ ਪਿੰਡਾਂ ਦੇ ਵਿੱਚ ਰਲੀ ਜਾਂਦੀ ਹੈ, ਸ਼ਹਿਰਾਂ ਦੇ ਵਿੱਚ ਅਲੱਗ ਤੋਂ ਰਲੀ ਜਾਂਦੀ ਹੈ। ਦੂਸਰੀ ਗੱਲ, ਹਾਈਵੇ ਲੰਘ ਰਹੇ ਨੇ, ਕਾਫੀ ਕਾਫੀ ਹਾਈਵੇ ਜਿਹੜੇ ਆਪਣੇ ਖੇਤਾਂ ਚੋਂ ਹੁਣ ਲੰਘੇ ਨੇ, ਕਿੰਨੀ ਕਿੰਨੀ ਜ਼ਮੀਨ ਉਹਨਾਂ ਨੇ ਖਰੀਦੀ ਆ ਤੇ ਉਹਨਾਂ ਦੇ ਵਿੱਚ ਆ ਕੇ ਜ਼ਮੀਨ ਘਟ ਜਾਂਦੀ ਆ। ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਹਾਈਵੇ ਦੇ ਵਿੱਚ ਆਉਂਦੀ ਆ, ਉਹ ਕੀ ਕਰਦੇ ਨੇ? ਜਾਂ ਤਾਂ ਆਪਣਾ ਥੋੜਾ ਬਾਹਲਾ ਜਿਹੜਾ ਕਰਜ਼ਾ ਉਹ ਲਾਹ ਲੈਂਦੇ ਨੇ, ਅੱਗੇ ਜ਼ਮੀਨ ਖਰੀਦਦੇ ਨੇ। ਜਦੋਂ ਅੱਗੇ ਜ਼ਮੀਨ ਖਰੀਦਦੇ ਨੇ ਤਾਂ ਰੇਟ ਫਿਰ ਮਹਿੰਗੇ ਰੇਟ ਭਾਅ ਦੀ ਜ਼ਮੀਨ ਉਹਨਾਂ ਨੂੰ ਖਰੀਦਣੀ ਪੈਂਦੀ ਹੈ। ਸੋ ਰੇਟ ਦਿਨੋਂ ਦਿਨ ਵੱਧ ਰਹੇ ਨੇ ਹਰ ਜਗ੍ਹਾ ਤੇ। ਆਪਾਂ ਨੂੰ ਪਤਾ ਹੈ ਵੀ ਹਰ ਜਗ੍ਹਾ ਦੇ ਉੱਤੇ ਜਦੋਂ ਜ਼ਮੀਨ ਵਿਕੂਗੀ, ਉਹ ਦੋ ਦੋ ਚਾਰ ਚਾਰ ਵਾਰ ਅੱਗੇ ਵਿਕ ਜਾਂਦੀ ਆ, ਉਹਦੀ ਵਜ੍ਹਾ ਤੇ ਕਰਕੇ ਰੇਟਾਂ 'ਚ ਵਾਧਾ ਹੋ ਰਿਹਾ। ਤੇ ਅਗਲੀ ਗੱਲ ਜਿਹੜੀ ਹੁਣ ਜ਼ਿਆਦਾ ਧਿਆਨ ਦੇਣ ਵਾਲੀ ਗੱਲ ਆ, ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਆਇਆ ਸੀ, ਉਸ ਵੇਲੇ ਜਿਹੜੇ ਵੱਡੇ ਵੱਡੇ ਬਿਜ਼ਨਸ ਡਾਮਾਡੋਲ ਹੋ ਗਏ ਸੀਗੇ, ਪਰ ਖੇਤੀ ਇੱਕ ਐਸਾ ਬਿਜ਼ਨਸ ਸੀਗਾ ਜਿਹੜਾ ਉਸ ਵੇਲੇ ਵੀ ਡਾਮਾਡੋਲ ਨਹੀਂ ਹੋਇਆ। ਉਸ ਵੇਲੇ ਵੀ ਖੇਤੀ ਕਰਨ ਵਾਲੇ ਜ਼ਿਆਦਾ ਜਿਹੜਾ ਉਸੇ ਤਰੀਕੇ ਦੇ ਨਾਲ ਚੱਲਦੇ ਰਹੇ ਨੇ। ਹੁਣ ਤੁਸੀਂ ਦੇਖੋ, ਵੱਡੇ ਵੱਡੇ ਉਦਯੋਗਿਕ ਘਰਾਣੇ ਜਾਂ ਬਿਜ਼ਨਸਮੈਨ ਖੇਤੀ ਦੇ ਵੱਲ ਨੂੰ ਖਿੱਚਤ ਹੋ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ ਵੀ ਖੇਤੀ ਇੱਕ ਲੌਂਗ ਟਰਮ ਚੱਲਣ ਵਾਲਾ ਬਿਜ਼ਨਸ ਆ, ਖੇਤੀ ਦੇ ਵਿੱਚ ਲੰਮਾ ਸਮਾਂ ਇਨਵੈਸਟਮੈਂਟ ਕੰਮ ਕਰਦੀ ਆ। ਬਿਲ ਗੇਟਸ ਵਰਗੇ ਵੱਡੇ ਵੱਡੇ ਬਿਜ਼ਨਸਮੈਨ ਨੇ ਜਿਹੜੇ ਵੱਡੀ ਪੱਧਰ ਦੇ ਉੱਤੇ ਫਾਰਮਿੰਗ ਵੱਲ ਆ ਰਹੇ ਨੇ। ਆਪਣੇ ਰਿਲਾਇੰਸ ਇੰਡਸਟਰੀ ਨੂੰ ਤੁਸੀਂ ਦੇਖੋ, ਉਹ ਉਹਨਾਂ ਨੇ ਸਿੱਧੇ ਜਾਂ ਅਸਿੱਧੇ ਤਰੀਕੇ ਫਾਰਮਿੰਗ ਦੇ ਵੱਲ ਆ ਰਹੇ ਨੇ ਉਹ। ਕਿਉਂ? ਕਿਉਂਕਿ ਆਉਣ ਵਾਲਾ ਜਿਹੜਾ ਸਮਾਂ, ਇਹ ਆਪਾਂ ਉਨੀ ਲੰਮੀ ਨਹੀਂ ਸੋਚਦੇ, ਇਹ ਜਿਹੜੇ ਬਿਜ਼ਨਸਮੈਨ ਨੇ ਬਹੁਤ ਲੰਮੀ ਸੋਚਦੇ ਨੇ। ਇਹ ਤਾਂ ਪੰਜਾਹ ਪੰਜਾਹ ਸੌ ਸੌ ਸਾਲ ਅੱਗੇ ਦੀ ਸੋਚ ਕੇ ਰੱਖਦੇ ਨੇ, ਆਪਣੇ ਵਾਂਗ ਇਹਨਾਂ ਦਾ ਆਪਣੇ ਵਾਂਗ ਨਹੀਂ ਇਹਨਾਂ ਦੀ ਸੋਚ ਹੁੰਦੀ। ਆਉਣ ਵਾਲਾ ਜਿਹੜਾ ਸਮਾਂ ਖੇਤੀ ਦੇ ਵਿੱਚ ਆਪਾਂ ਨੂੰ ਪਤਾ ਵੀ ਕਿਸ ਤਰ੍ਹਾਂ ਟੈਕਨੋਲੋਜੀ ਆ ਰਹੀ ਹੈ। ਇਹ ਬੜੇ ਬਿਜ਼ਨਸਮੈਨ ਟੈਕਨੋਲੋਜੀ ਦਾ ਫਾਇਦਾ ਲੈਂਦੇ ਨੇ। ਇਹਨਾਂ ਨੇ ਜਿਹੜੀ ਫਾਰਮਿੰਗ ਕਰਨੀ ਹੈ, ਖੇਤੀ ਕਰਨੀ ਹੈ, ਕੋਈ ਲੇਬਰ ਆਧਾਰਿਤ ਥੋੜੀ ਖੇਤੀ ਕਰਨੀ ਹੈ ਵੀ ਇਹਨਾਂ ਨੇ ਲੇਬਰ ਤੋਂ ਕੰਮ ਲੈਣਾ। ਇਹ ਟੈਕਨੋਲੋਜੀ ਤੋਂ ਕੰਮ ਲੈਂਦੇ ਨੇ। ਇਹਨਾਂ ਨੇ ਟੈਕਨੋਲੋਜੀ ਤੋਂ ਕੰਮ ਲੈਣਾ। ਅੱਜ ਕੱਲ੍ਹ ਖੇਤੀ ਦੇ ਖੇਤਰ ਦੇ ਵਿੱਚ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਦੀ ਟੈਕਨੋਲੋਜੀ ਆ ਰਹੀ।
ਕਿਵੇਂ ਡਰੋਨ ਆ ਰਹੇ ਨੇ ਸਪਰੇਅ ਦੇ ਵਾਸਤੇ, ਤੁਹਾਡਾ ਫਰਟੀਲਾਈਜ਼ਰ ਪਾਉਣ ਦੇ ਵਾਸਤੇ ਡਰੋਨਾਂ ਤੋਂ ਹੀ ਮਦਦ ਲਈ ਜਾ ਰਹੀ ਆ। ਜਿਹੜਾ ਇਰੀਗੇਸ਼ਨ ਦਾ, ਸਿੰਚਾਈ ਦਾ ਕੰਮ ਹੈ, ਉਹਦੇ ਵਿੱਚ ਕਿੰਨੀ ਜ਼ਿਆਦਾ ਤਰੱਕੀ ਹੋਈ ਆ। ਤੇ A I ਦਾ ਜਿਹੜਾ ਨਵਾਂ ਕਨਸੈਪਟ ਚੱਲਿਆ, A I ਦੇ ਥਰੂ ਸਾਰੇ ਦੇ ਸਾਰੇ ਬਿਜ਼ਨਸ ਦੇ ਵਿੱਚ ਮਦਦ ਲਈ ਜਾ ਰਹੀ ਆ, ਉੱਥੇ ਖੇਤੀ ਤੋਂ ਜਿਹੜੀ ਬੜੀ ਮਦਦ ਲਈ ਜਾਣੀ ਆ। ਸੋ ਖੇਤੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਬਿਜ਼ਨਸ ਦੇ ਤੌਰ ਤੇ ਅੱਗੇ ਆ ਰਹੀ ਆ ਤੇ ਬੜੇ ਬਿਜ਼ਨਸਮੈਨਾਂ ਦੀ ਇਹਨਾਂ ਦੇ ਉੱਤੇ ਅੱਖ ਆ। ਤੇ ਜਿਹੜਾ ਤੁਸੀਂ ਪਿਛਲੇ ਵਾਰੀ ਦੇਖਿਆ ਨਾ ਆਪਾਂ ਜਿਹੜਾ ਆਪਣੇ ਖੇਤੀ ਸੰਬੰਧੀ ਕਾਨੂੰਨਾਂ ਦੇ ਬਾਰੇ ਜਿਹੜਾ ਇੰਨਾ ਰੌਲਾ ਪਿਆ, ਉਹਦੇ ਵਿੱਚ ਵੀ ਇੱਕ ਵੱਡੀ ਪਿਛਲੇ ਪਾਸੇ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਸੋਚੀ ਸਮਝੀ ਗੱਲਬਾਤ ਹੁੰਦੀ ਆ, ਕਿਉਂਕਿ ਉਹ ਜਿਹੜੇ ਕਾਨੂੰਨ ਕਿਸ ਪੱਖ ਦੇ ਵਿੱਚ ਜਾ ਰਹੇ ਸੀਗੇ ਤੇ ਜ਼ਿਮੀਂਦਾਰਾਂ ਨੇ ਉਹਨਾਂ ਨੂੰ ਚਲੋ ਗੱਲ ਸਮਝੀ ਤੇ ਫਿਲਹਾਲ ਉਹ ਟਲ ਗਏ, ਪਰ ਇਹ ਜਿਹੜਾ ਖਤਰਾ ਟਲਿਆ ਨਹੀਂ ਹੈਗਾ ਹਾਲੇ, ਖਤਰਾ ਇਹ ਟਲਿਆ ਨਹੀਂ। ਉਹਨਾਂ ਦੀ ਅੱਖ ਬਾਜ ਅੱਖ ਆਪਣੀਆਂ ਜ਼ਮੀਨਾਂ ਦੇ ਉੱਤੇ ਆ। ਇਹ ਆਪਾਂ ਨੂੰ ਸਮ ਆਪਣੀਆਂ ਆਪਣੀਆਂ ਇਨਕਮ ਦੇ ਨਾਲ ਕਿਹੜੀ ਰੇਟ ਵੱਧ ਜਾਣਗੇ ਜੀ। ਸੋ ਆਪਣੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ ਉਹਨਾਂ ਨੂੰ ਸੰਭਾਲ ਕੇ ਰੱਖੋ। ਜਿਹੜੇ ਨਿੱਤ ਦਿਨ ਆਪਾਂ ਨੂੰ ਪਤਾ ਵੀ ਕਸਬਿਆਂ ਦੇ ਵਿੱਚ ਪਲਾਟ ਕੱਟੇ ਜਾਂਦੇ ਨੇ, ਸ਼ਹਿਰਾਂ ਦੇ ਵਿੱਚ ਪਲਾਟ ਕੱਟੇ ਜਾਂਦੇ ਨੇ, ਮਹਾਨਗਰਾਂ 'ਚ ਪਲਾਟ ਕੱਟੇ ਜਾਂਦੇ ਨੇ, ਕਲੋਨੀਆਂ ਬਣ ਰਹੀਆਂ ਨੇ, ਉਹ ਕਿੱਥੋਂ ਜ਼ਮੀਨ ਆਊਗੀ? ਜ਼ਮੀਨ ਕੋਈ ਇਸ ਤਰ੍ਹਾਂ ਦੀ ਵਸਤੂ ਨਹੀਂ ਹੈਗੀ ਜਿਹੜੀ ਪੈਦਾ ਕੀਤੀ ਜਾਂਦੀ ਹੈ। ਜ਼ਮੀਨ ਘਟੀ ਜਾ ਰਹੀ ਹੈ, ਘਟਦੀ ਕਿਹੜੀ ਜ਼ਮੀਨ ਹੈ? ਖੇਤੀਬਾੜੀ ਵਾਲੀ ਜ਼ਮੀਨ ਹੈ ਘਟੂ। ਦੂਸਰੀ ਜਿਹੜੀ ਜ਼ਮੀਨ ਤੇ ਹੁਣ ਖੇਤੀ ਕੀਤੀ ਜਾ ਰਹੀ ਹੈ ਉਹ ਜ਼ਮੀਨ ਹੀ ਘਟਣੀ ਆ। ਜਿਹੜੀ ਚੀਜ਼ ਦਿਨੋਂ ਦਿਨ ਘਟ ਰਹੀ ਹੈ, ਖਰੀਦਦਾਰ ਵੱਧ ਰਹੇ ਨੇ। ਅਸੀਂ ਖੁਦ ਕਹਿ ਰਹੇ ਹਾਂ ਜੀ ਰੇਟ ਘਟ ਜਾਣਗੇ, ਕਹਿ ਨਹੀਂ ਰਹੇ ਅਸੀਂ, ਅਸੀਂ ਖੁਦ ਕਹਿ ਰਹੇ ਹਾਂ। ਕਿਸ ਤਰ੍ਹਾਂ ਆਪਾਂ ਇਹ ਸੋਚ ਰਹੇ ਹਾਂ ਵੀ ਜਿਹੜੇ ਜ਼ਮੀਨ ਦੇ ਰੇਟ ਦਸ ਲੱਖ ਰੁਪਏ ਦਾ ਕਿੱਲਾ ਰਹਿ ਜਾਊਗਾ? ਜ਼ਮੀਨ ਸਾਂਭ ਲਓ, ਜ਼ਮੀਨ ਕਿਸੇ ਵੀ ਭਾਅ ਨਹੀਂ ਮਿਲਣੀ। ਆਪਾਂ ਦਸ ਲੱਖ ਦੀ ਗੱਲ ਕਰਦੇ ਹਾਂ, ਕਿਸੇ ਵੀ ਭਾਅ ਜ਼ਮੀਨ ਨਹੀਂ ਮਿਲਣੀ। ਸੋ ਕਿਉਂਕਿ ਜਿਸ ਚੀਜ਼ ਦੇ ਉੱਤੇ ਬੜੇ ਬਿਜ਼ਨਸਮੈਨਾਂ ਦੀ ਅੱਖ ਆ ਜਾਵੇ ਨਾ, ਉਹਦੇ ਰੇਟ ਫਿਰ ਆਪਣੇ ਵੱਸ ਤੋਂ ਬਾਹਰ ਹੋ ਜਾਂਦੇ ਨੇ। ਸੋ ਜਿਨ੍ਹਾਂ ਦੇ ਕੋਲੇ ਵੀ ਹੈਗੀ ਆ ਉਹਨਾਂ ਨੂੰ ਰੇਟਾਂ ਨੂੰ ਸਾਂਭ ਕੇ ਰੱਖੋ। ਇਹ ਜਿਹੜਾ ਕੁਝ ਹੋਣ ਵਾਲਾ ਹੁਣ, ਇੱਕ ਜਿਹੜੀ ਹੁਣ ਆਪਾਂ ਨੂੰ ਲੈਂਡ ਪੂਲਿੰਗ ਨੀਤੀ ਚੱਲ ਰਹੀ ਆ, ਉਹ ਕੀ ਆ? ਕਿੰਨੇ ਕਿੰਨੇ ਪਿੰਡਾਂ ਨੂੰ ਸਰਕਾਰ ਅਕਵਾਇਰ ਕਰ ਰਹੀ ਆ। ਚਲੋ ਉਹ ਅਲੱਗ ਗੱਲ ਆ ਵੀ ਸਰਕਾਰ ਉਹ ਤੋਂ ਪਿੱਛੇ ਹਟਦੀ ਆ ਜਾਂ ਉਹਨੂੰ ਲਾਗੂ ਕਰਕੇ ਰਹੂਗੀ, ਉਹ ਅਲੱਗ ਗੱਲ ਆ। ਪਰ ਇਹਨਾਂ ਚੀਜ਼ਾਂ ਨੂੰ ਤੁਸੀਂ ਸਮਝੋ, ਜਿਸ ਤਰ੍ਹਾਂ ਇੰਨੀ ਇੰਨੀ ਵੱਡੀ ਪੱਧਰ ਤੇ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਏਕੜ, ਪੰਜਾਹ ਪੰਜਾਹ, ਸੱਠ ਸੱਠ ਹਜ਼ਾਰ ਏਕੜ ਇਕੱਠਾ ਅਕਵਾਇਰ ਹੋ ਰਿਹਾ, ਉਹ ਜ਼ਮੀਨਾਂ ਦੇ ਰੇਟ ਵੀ ਫਿਰ ਘਟਣਗੇ। ਉਹ ਬੰਦਿਆਂ ਦੀ ਜਿਨ੍ਹਾਂ ਦੀ ਜ਼ਮੀਨ ਵਿੱਚ ਆਉਣੀ ਆ, ਕੁਝ ਨਾ ਕੁਝ ਬਿਜ਼ਨਸ ਕਰ ਲੈਣਗੇ, ਚਲੋ ਥੋੜਾ ਬਾਹਲਾ ਕੋਈ ਪੈਸਾ ਉਤਾਰ ਲੈਣਗੇ ਆਪਣਾ। ਪਰ ਸਾਰੇ ਲੋਕ ਜਿਹੜੇ ਲੋਕ ਖੇਤੀ ਨਾਲ ਜੁੜੇ ਨੇ ਉਹ ਕੀ ਲੱਭਣਗੇ? ਖੇਤੀ ਜ਼ਮੀਨ ਹੀ ਲੱਭਣਗੇ ਨਾ। ਤੇ ਫਿਰ ਆਪਾਂ ਇਹ ਬਿਲਕੁਲ ਸੋਚ ਗਲਤ ਆ ਵੀ ਜ਼ਮੀਨ ਦੇ ਜਿਹੜੇ ਰੇਟ ਘਟ ਜਾਣਗੇ। ਠੀਕ ਆ ਵੀ ਕਰੈਕਸ਼ਨ ਉੱਪਰ ਥੱਲੇ ਆਉਂਦੀ ਰਹਿੰਦੀ ਆ, ਇਹ 'ਚ ਕੋਈ ਸ਼ੱਕ ਨਹੀਂ, ਜੇ ਰੇਟ ਥੋੜੇ ਬਾਹਲੇ ਉੱਪਰ ਥੱਲੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ। ਪਰ ਜੇ ਆਪਾਂ ਪਿਛਲੇ ਸਾਲਾਂ ਤੋਂ ਦੇਖੋਗੇ, ਪਿਛਲੇ ਪੱਚੀ ਤੀਹ ਪੰਜਾਹ ਸਾਲ ਤੋਂ ਦੇਖ ਲਓ ਤੁਸੀਂ, ਕਦੋਂ ਰੇਟ ਥੱਲੇ ਆਏ ਨੇ? ਰੇਟ ਤਾਂ ਵੱਧਦੇ ਹੀ ਆਏ ਨੇ। ਦੋ ਹਜ਼ਾਰ ਦਸ ਤੋਂ ਹੀ ਲਾ ਲਓ ਤੁਸੀਂ, ਦੋ ਹਜ਼ਾਰ ਦਸ ਤੋਂ ਅੱਜ ਪੱਚੀ, ਪੰਦਰਾਂ ਸਾਲਾਂ ਦੇ ਵਿੱਚ ਰੇਟ ਕਿੱਥੇ ਚਲੇ ਗਏ? ਇਹ ਦੋ ਹਜ਼ਾਰ ਉਸ ਤੋਂ ਪਹਿਲਾਂ ਵਾਲਾ ਜਿਹੜਾ ਬਰੋਲਾ ਜਿਹਾ ਸੀਗਾ, ਦੋ ਹਜ਼ਾਰ ਚਾਰ ਪੰਜ ਤੋਂ ਸ਼ੁਰੂ ਹੋਇਆ ਸੀਗਾ, ਉਸ ਵੇਲੇ ਕੀ ਰੇਟ ਸੀ ਜ਼ਮੀਨ ਦੇ? ਉਸ ਵੇਲੇ ਸੱਤ ਅੱਠ ਲੱਖ ਰੁਪਏ ਦਾ ਕਿੱਲਾ ਸੀਗਾ। ਵੱਧਦੇ ਵੱਧਦੇ ਆਪਾਂ ਕਹਿੰਦੇ ਸੀਗੇ ਜੀ ਰੇਟ ਘਟ ਜਾਣਗੇ, ਦਸ ਦਾ ਹੋ ਗਿਆ, ਅਕਾਲੀ ਸਰਕਾਰ ਆ ਗਈ ਵੀ ਹੁਣ ਤਾਂ ਰੇਟ ਘਟ ਜਾਣਗੇ ਜੀ। ਉਸ ਤੋਂ ਬਾਅਦ ਪੰਦਰਾਂ ਦਾ, ਵੀਹ ਦਾ, ਪੈਂਤੀ, ਚਾਲੀ, ਪੰਜਾਹ, ਸੱਠ, ਹੁਣ ਰੇਟ ਕਿੱਥੇ ਖੜ੍ਹੇ ਆ ਜਾ ਕੇ ਤੁਹਾਨੂੰ ਪਤਾ ਹੁਣ ਆਪਣੇ ਪਿੰਡਾਂ ਦੇ ਵਿੱਚ ਆਲੇ ਦੁਆਲੇ ਰੇਟ ਪੂਰੇ। ਇਹ ਗੱਲ ਆਪਾਂ ਮੰਨਦੇ ਆ ਵੀ ਪੂਰੇ ਏਰੀਏ ਦੇ ਰੇਟਾਂ ਦੇ ਵਿੱਚ ਇੱਕਦਮ ਸਾਰੇ ਜਗ੍ਹਾ ਤੇ ਰੇਟ ਨਹੀਂ ਵੱਧ ਹੁੰਦੇ। ਹਰ ਜਗ੍ਹਾ ਦੇ ਰੇਟਾਂ ਦਾ ਕਿਸੇ ਨਾ ਕਿਸੇ ਕਾਰਨ ਫਰਕ ਹੁੰਦਾ। ਕੋਈ ਇੰਡਸਟਰੀ ਦੇ ਵਿੱਚ ਜ਼ਮੀਨ ਆ ਜਾਂਦੀ ਹੈ, ਉੱਥੇ ਕੁਝ ਹੋਰ ਫਰਕ ਹੁੰਦਾ। ਕੋਈ ਸੜਕ ਦੇ ਨੇੜੇ ਜ਼ਮੀਨ ਆ, ਉੱਥੇ ਕੁਝ ਹੋਰ ਫਰਕ ਹੈ। ਕਿਸੇ ਕਸਬੇ ਦੇ, ਕਿਸੇ ਮਹਾਨਗਰ ਦੇ ਜ਼ਮੀਨ ਆ, ਉੱਥੇ ਕੁਝ ਹੋਰ ਫਰਕ ਹੈ। ਪਰ ਓਵਰਆਲ ਤਾਂ ਰੇਟ ਵੱਧਦੇ ਆ ਨਾ। ਸੋ ਦੋਸਤੋ, ਇਹ ਗੱਲ ਮੰਨਣ ਵਾਲੀ ਨਹੀਂ ਵੀ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਘਟ ਜਾਣਗੇ, ਥੱਲੇ ਚਲੇ ਜਾਣਗੇ ਖੇਤੀ ਦੀ ਇਨਕਮ ਕਰਕੇ। ਖੇਤੀ ਦੀ ਇਨਕਮ ਦੇ ਨਾਲ ਨਾ ਰੇਟ ਵੱਧਦੇ ਨੇ, ਖੇਤੀ ਦੀ ਇਨਕਮ ਦੇ ਨਾਲ ਨਾ ਰੇਟ ਘਟਦੇ ਨੇ, ਖਾਸ ਕਰ ਪੰਜਾਬ ਵਰਗੇ ਦੇਸ਼ ਦੇ ਵਿੱਚ। ਬਾਕੀ ਆਉਣ ਵਾਲਾ ਜਿਹੜਾ ਸਮਾਂ ਹੈ, ਅਗਲਾ ਸਮਾਂ, ਉਹ ਖੇਤੀ ਦੇ ਵਾਸਤੇ ਕੋਈ ਬਹੁਤ ਜ਼ਿਆਦਾ ਮਾੜਾ ਨਹੀਂ ਹੈਗਾ। ਇਹ ਆਪਣੀਆਂ ਸੋਚ ਹੈ, ਕਿਉਂਕਿ ਇੰਨੀ ਵੱਡੀ ਦੁਨੀਆ 'ਚ ਪਾਪੂਲੇਸ਼ਨ ਵਧੀ ਹੈ, ਪਾਪੂਲੇਸ਼ਨ ਦੇ ਵਾਸਤੇ ਅਨਾਜ ਦੀਆਂ ਜ਼ਰੂਰਤਾਂ ਵੱਧ ਰਹੀਆਂ ਨੇ, ਨਾ ਕਿ ਘਟ ਰਹੀਆਂ ਨੇ। ਇਹ ਆਪਣੀ ਸੋਚ ਆ, ਆਪਾਂ ਨੂੰ ਲੱਗਦਾ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ। ਇਹ ਕੋਈ ਵਿਚਾਰ ਉਲਟ ਰੱਖਣੇ ਕੋਈ ਗਲਤ ਨਹੀਂ ਹੁੰਦਾ, ਨੈਗੇਟਿਵ ਕਮੈਂਟ ਨਹੀਂ ਹੁੰਦੇ। ਵਿਚਾਰ ਹੱਕ ਦੇ ਵਿੱਚ ਰੱਖਣੇ ਕੋਈ ਪੋਜ਼ਿਟਿਵ ਕਮੈਂਟ ਨਹੀਂ ਹੁੰਦੇ। ਸੋ ਆਪਣੀ ਸੋਚ ਹੈ ਜ਼ਰੂਰ ਅੱਗੇ ਅੱਖੇ ਰੱਖਣੀ ਚਾਹੀਦੀ ਹੈ, ਤਾਂ ਕਿ ਦੂਸਰੇ ਕਿਸਾਨਾਂ ਦੇ ਨਾਲ ਵੀ ਜਿਹੜੀ ਆਪਣੀ ਗੱਲਬਾਤ ਸਾਂਝੀ ਹੋ ਸਕੇ। ਸੋ ਦੋਸਤੋ, ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।